ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਭਖਦੇ ਮੁੱਦਿਆਂ ਨੂੰ ਖੋਲ੍ਹ ਕੇ ਪਰਖਦੇ ਹਾਂ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਸੋ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਇੱਕੋ ਇੱਕ ਰਾਜ ਸਭਾ ਦੀ ਸੀਟ ਦੇ ਲਈ ਇੱਕ ਉਮੀਦਵਾਰ ਦੇ ਪੇਪਰ ਦਰਜ ਕਰਵਾਉਣ ਦੀ ਖਬਰ ਦੇ ਨਾਲ ਜਿੱਥੇ ਲੱਗਦਾ ਸੀ ਕਿ ਖਬਰ ਰੋਚਕ ਹੋ ਗਈ ਹੈ, ਉੱਥੇ ਹੁਣ ਇੱਕ ਹੋਰ ਵੀ ਰੋਮਾਂਚਕ ਹੁੰਦੀ ਜਾ ਰਹੀ ਹੈ। ਨਵਨੀਤ ਚਤੁਰਵੇਦੀ, ਜਿਹੜਾ ਜਨਤਾ ਪਾਰਟੀ ਭਾਰਤ ਦਾ ਪ੍ਰਧਾਨ ਸੀ, ਉਸ ਨੇ ਆਪਣੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਸਨ ਤੇ ਉਹਨਾਂ ਨੋਮੀਨੇਸ਼ਨ ਪੇਪਰਾਂ ਦੇ ਵਿੱਚ ਦਸ ਵਿਧਾਇਕਾਂ ਦੇ ਦਸਤਖਤ ਬਹੁਤ ਜ਼ਰੂਰੀ ਸਨ ਤੇ ਜਿਨ੍ਹਾਂ ਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦੀ ਨੋਮੀਨੇਸ਼ਨ ਸਵੀਕਾਰ ਨਹੀਂ ਹੋਣੀ ਸੀ। ਜਦੋਂ ਖਬਰ ਇਹ ਆਈ ਕਿ ਦਸ ਵਿਧਾਇਕਾਂ ਦੇ ਦਸਤਖਤ ਹੋ ਗਏ ਨੇ ਤੇ ਉਹ ਦਸ ਵਿਧਾਇਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਨੇ, ਤਾਂ ਪਾਰਟੀ ਦੇ ਅੰਦਰਲਾ ਡਾਈਸੈਂਟ ਕਿੰਨਾ ਭਾਰੂ ਹੈ ਕਿ ਇਹ ਚਰਚਾ ਦਾ ਵਿਸ਼ਾ ਬਣ ਗਿਆ। ਪਰ ਅੱਜ ਚਰਚਾ ਦਾ ਵਿਸ਼ਾ ਇਹ ਨਹੀਂ ਹੈ। ਅੱਜ ਚਰਚਾ ਦਾ ਵਿਸ਼ਾ ਇਹ ਹੈ ਕਿ ਆਖਰ ਨਵਨੀਤ ਚਤੁਰਵੇਦੀ ਨੂੰ ਐਸੀ ਕਿਹੜੀ ਲੋੜ ਪੈ ਗਈ ਸੀ ਕਿ ਉਸਨੇ ਫਰਜ਼ੀ ਦਸਤਖਤ ਕੀਤੇ? ਕਿ ਨਵਨੀਤ ਚਤੁਰਵੇਦੀ ਨੇ ਫਰਜ਼ੀ ਦਸਤਖਤ ਕਰਕੇ ਇਹ ਮੁਸੀਬਤ ਮੁੱਲ ਕਿਉਂ ਲੈ ਲਈ? ਅੱਜ ਦੀ ਮੁੱਖ ਖਬਰ ਇਹ ਬਣ ਗਈ ਹੈ। ਸੋ ਇੱਕ ਮੁੱਦੇ ਦੀ ਤਹਿ ਤੱਕ ਜਾਵਾਂਗੇ। ਇਸ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਡਾਕਟਰ ਤਜਿੰਦਰ ਵਿਰਲੀ ਜੀ। ਸਭ ਤੋਂ ਪਹਿਲਾਂ ਸਵਾਗਤ ਹੈ ਸਰ।
ਧੰਨਵਾਦ ਜੀ।
ਸੋ ਵਿਰਲੀ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਨਵਨੀਤ ਚਤੁਰਵੇਦੀ ਤੇ ਐਫ ਆਈ ਆਰ ਦਰਜ ਕਿਉਂ ਕਰਨੀ ਪਈ, ਇਸ ਦੇ ਬਾਰੇ ਜ਼ਰੂਰ ਦੱਸ ਦਿਓ।
ਦੇਖੋ ਜੀ, ਰਾਜ ਸਭਾ ਦੀ ਇੱਕ ਚੋਣ ਦੀ ਜਿਹੜੀ ਪ੍ਰਕਿਰਿਆ ਅੱਜ ਸ਼ੁਰੂ ਹੋਣੀ ਸੀ ਔਰ ਚੌਵੀ ਤਰੀਕ ਨੂੰ ਵੋਟਾਂ ਪੈਣੀਆਂ, ਜਦੋਂ ਇਹ ਨਿਰਧਾਰਤ ਹੁੰਦਾ ਕਿ ਰਾਜ ਸਭਾ ਦੇ ਲਈ ਸਟੇਟ ਦੇ ਵਿੱਚੋਂ ਚੁਣੇ ਹੋਏ ਵਿਧਾਇਕਾਂ ਨੇ ਵੋਟਾਂ ਪਾਉਣੀਆਂ, ਤਾਂ ਦੂਸਰੀ ਪਾਰਟੀ ਵੀ ਆਪਣਾ ਉਮੀਦਵਾਰ ਨਹੀਂ ਖੜਾ ਕਰਦੀ। ਜਿਵੇਂ ਅਸੀਂ ਇਹ ਮੰਨ ਲਈਏ ਕਿ ਕਾਂਗਰਸ ਦੇ ਕੋਲ ਕੋਈ ਸੋਲਾਂ ਕੁ ਵਿਧਾਇਕ ਨੇ ਤੇ ਉਹਨਾਂ ਨੂੰ ਪਤਾ ਅਸੀਂ ਸੋਲਾਂ ਆ, ਉਹ ਬਾਨਵੇਂ ਨੇ, ਅਸੀਂ ਨਹੀਂ ਜਿੱਤ ਸਕਣਾ, ਤਾਂ ਸੋਲਾਂ ਪਾਰਟੀਆਂ ਵਾਲੀ ਪਾਰਟੀ ਵੀ ਆਪਣਾ ਉਮੀਦਵਾਰ ਖੜਾ ਨਹੀਂ ਕਰਦੀ।
ਹਾਂਜੀ। ਹੂੰ
ਦੂਸਰੀ ਗੱਲ, ਦੋ ਵੀ ਇੱਥੇ ਸਾਡੇ ਕੋਲ ਵਿਧਾਇਕ ਭਾਜਪਾ ਦੇ ਨੇ, ਇੱਕ ਦੋ ਵਿਧਾਇਕ ਸਾਡੇ ਕੋਲ ਅਕਾਲੀ ਦਲ ਦੇ ਨੇ, ਇੱਕ ਦੋ ਆਜ਼ਾਦ ਨੇ। ਸੋ ਕੁੱਲ ਮਿਲਾ ਕੇ ਜੇ ਅਸੀਂ ਇਹਨਾਂ ਦੀ ਗਿਣਤੀ ਤੀਹ ਵੀ ਮੰਨ ਲਈਏ ਤੇ ਤਾਂ ਤੀਹ ਵੀ ਇਕੱਠੇ ਹੋ ਕੇ ਵੀ ਆਪਣਾ ਉਮੀਦਵਾਰ ਖੜਾ ਨਹੀਂ ਕਰਦੇ, ਕਿਉਂਕਿ ਐਡਾ ਕੈਲਕੂਲੇਟਿਵ ਇਹਦਾ ਰਿਜ਼ਲਟ ਹੁੰਦਾ ਕਿ ਵੋਟ ਇੱਧਰ ਉੱਧਰ ਨਹੀਂ ਹੁੰਦੀ ਹੁੰਦੀ।
ਹੂੰ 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 ਹੂੰ
ਇਹਦੇ ਵਿੱਚ ਜਿਸ ਦਿਨ ਇਹ ਖਬਰ ਆਉਂਦੀ ਹੈ ਕਿ ਇੱਕ ਵਿਅਕਤੀ ਨੇ ਆਪਣਾ ਨੋਮੀਨੇਸ਼ਨ ਭਰਤਾ, ਹੁਣ ਨੋਮੀਨੇਸ਼ਨ ਭਰਨ ਵੇਲੇ ਜਿਵੇਂ ਤੁਸੀਂ ਕਿਹਾ ਕਿ ਦਸ ਵਿਧਾਇਕਾਂ ਦੀ ਸਿਗਨੇਚਰ ਜ਼ਰੂਰੀ ਨੇ, ਇਹ ਨਹੀਂ ਕਿ ਜਿਹੜਾ ਮਰਜ਼ੀ ਇਸ ਚੋਣ ਨੂੰ ਮਜ਼ਾਕ ਦਾ ਪਾਤਰ ਬਣਾ ਦੇਵੇ।
ਹਾਂਜੀ ਹਾਂਜੀ। ਹੂੰ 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 ਹੂੰ
ਸੋ ਦਸ ਵਿਧਾਇਕਾਂ ਦੀ ਜਿੱਦਣ ਲੋੜ ਸੀ ਤਾਂ ਮੈਨੂੰ ਇਹ ਲੱਗਾ ਸੀ ਵੀ ਹੋ ਸਕਦਾ ਵਿਧਾਇਕ ਕਾਂਗਰਸ ਦੇ ਵਿਧਾਇਕਾਂ ਨੇ ਕਿਸੇ ਆਜ਼ਾਦ ਦੀ ਸਪੋਰਟ ਕਰ ਦਿੱਤੀ ਹੋਵੇ, ਪਰ ਉਹ ਕਾਂਗਰਸੀ ਵਿਧਾਇਕ ਨਹੀਂ ਸੀਗੇ।
ਹੂੰ ਹੂੰ
ਜਦੋਂ ਇਹ ਪਤਾ ਲੱਗਾ ਕਿ ਉਹ ਵਿਧਾਇਕ ਵੀ ਆਮ ਆਦਮੀ ਪਾਰਟੀ ਦੇ ਨੇ, ਤੇ ਫਿਰ ਰੌਚਕਤਾ ਇਹ ਬਣ ਗਈ ਕਿ ਆਮ ਆਦਮੀ ਪਾਰਟੀ ਨੇ ਤਾਂ ਆਪਣਾ ਅਧਿਕਾਰਤ ਤੌਰ ਤੇ ਉਮੀਦਵਾਰ ਰਜਿੰਦਰ ਗੁਪਤਾ, ਜਿਹੜਾ ਇੱਕ ਵੱਡਾ ਸਰਮਾਏਦਾਰ ਵਿਅਕਤੀ ਆ, ਉਹਨੂੰ ਖੜਾ ਕੀਤਾ ਹੈ।
ਹੂੰ ਹੂੰ
ਜਿਹੜੀ ਪਾਰਟੀ ਦਾ ਉਮੀਦਵਾਰ ਖੜਾ ਹੋਣਾ ਹੈ, ਜਿਹਨੇ ਜਿੱਤਣਾ ਹੈ। ਔਰ ਇਹ ਸੀਟ ਜਿਹੜੀ ਹੈ ਇਹ ਸੰਜੀਵ ਅਰੋੜਾ ਦੇ ਰਿਜ਼ਾਈਨ ਕਰਨ ਤੇ ਖਾਲੀ ਹੋਈ ਸੀ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦਾ ਇੱਕ ਕੈਂਡੀਡੇਟ ਹੈ।
ਹੂੰ
ਇਹ ਜਿਹੜੀ ਇਹ ਜਿਹੜੀ ਸੀਟ ਹੈ ਇਹ ਨਿਰਧਾਰਤ ਛੇ ਸਾਲਾਂ ਲਈ ਹੁੰਦੀ ਹੈ। ਛੇ ਸਾਲਾਂ ਵਿੱਚੋਂ ਬਹੁਤਾ ਸਮਾਂ ਅਰੋੜਾ ਸਾਹਿਬ ਆਪਣਾ ਪੂਰਾ ਕਰ ਗਏ ਨੇ, ਹੁਣ ਮਗਰ ਢਾਈ ਸਾਲ ਦਾ ਸਮਾਂ ਬਚਦਾ।
ਹੂੰ
ਸੋ ਢਾਈ ਸਾਲ ਦੇ ਸਮੇਂ ਵਾਸਤੇ ਇਹ ਇੱਕ ਉਮੀਦਵਾਰ ਨੇ ਆਪਣੇ ਨੋਮੀਨੇਸ਼ਨ ਪੱਤਰ ਫਾਈਲ ਕਰਤੇ, ਔਰ ਨੋਮੀਨੇਸ਼ਨ ਪੱਤਰ ਫਾਈਲ ਕਰਨ ਵਾਲਾ ਇਹ ਗੱਲ ਦਾ ਦਾਅਵਾ ਕਰਦਾ ਹੈ ਕਿ ਮੈਨੂੰ ਦਸ ਦੇ ਦਸ ਜਿਹੜੇ ਵਿਧਾਇਕ ਜਿਨ੍ਹਾਂ ਦੇ ਮੈਂ ਦਸਤਖਤ ਤੇ ਨਾਂ ਲਿਖ ਕੇ ਦੇ ਰਿਹਾ, ਉਹ ਆਮ ਆਦਮੀ ਪਾਰਟੀ ਦੇ ਨੇ, ਮੈਨੂੰ ਇੱਕ ਵੱਡੀ ਹਮਾਇਤ ਹੈ ਆਮ ਆਦਮੀ ਪਾਰਟੀ ਦੀ।
ਹੂੰ ਹੂੰ ਹਾਂਜੀ, ਹੂੰ
ਸੋ ਪਿਛਲੇ ਲੰਮੇ ਸਮੇਂ ਤੋਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕਾਂਗਰਸ ਚੋਂ ਵੀ ਐਸੀਆਂ ਅਫਵਾਹਾਂ ਆਉਂਦੀਆਂ ਰਹਿੰਦੀਆਂ ਨੇ ਕਿ ਤੇਤੀ ਵਿਧਾਇਕ ਸਾਡੇ ਕੋਲ ਹੈਗੇ ਨੇ, ਤੇਤੀ ਵਿਧਾਇਕ ਸਾਡੇ ਇਹ ਟੱਚ ਨੇ, ਜਾਂ ਬੀਜੇਪੀ ਚ ਭਗਵੰਤ ਮਾਨ ਨੇ ਚਲੇ ਜਾਣਾ, ਜਾਂ ਇੱਦਾਂ ਦੀਆਂ ਅਫਵਾਹਾਂ ਆਉਂਦੀਆਂ ਰਹਿੰਦੀਆਂ ਕਿ ਭਗਵੰਤ ਮਾਨ ਨੂੰ ਲਾਹ ਕੇ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾ ਦੇਣਾ।
ਹੂੰ ਮੁੱਖ ਮੰਤਰੀ ਬਣੇ ਜੀ। ਹਾਂਜੀ,
ਸੋ ਇਹਨਾਂ ਸਾਰਿਆਂ ਵਿੱਚ ਫਿਰ ਤੁਹਾਨੂੰ ਇੱਕ ਸੱਚਾਈ ਦਾ ਭੁਲੇਖਾ ਜਿਹਾ ਪੈਂਦਾ ਹੈ ਵੀ ਹੋਵੇ ਨਾ ਇਹ ਸੱਚ ਹੀ ਹੋਵੇ ਕਿ ਜੇ ਦਸ ਬੰਦੇ ਆਪਣੀ ਪਾਰਟੀ ਦੇ ਖਿਲਾਫ ਜਾ ਕੇ ਕਿਸੇ ਦੇ ਨੋਮੀਨੇਸ਼ਨ ਪੇਪਰ ਤੇ ਸਾਈਨ ਕਰ ਸਕਦੇ ਆ, ਤੇ ਬੜੀ ਵੱਡੀ ਗੱਲ ਹੈ, ਛੋਟੀ ਗੱਲ ਨਹੀਂ ਗੀ।
ਬਿਲਕੁਲ ਜੀ। ਹੂੰ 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 ਬਿਲਕੁਲ ਜੀ।
ਕੀ ਪਾਰਟੀ ਉਹਨਾਂ ਦਸ ਵਿਧਾਇਕਾਂ ਨੂੰ ਬਖਸ਼ੇਗੀ? ਕਿਉਂ ਬਖਸ਼ੇਗੀ ਜਿਹੜੇ ਉਹਨਾਂ ਦੇ ਖਿਲਾਫ ਸ਼ਰੇਆਮ ਬਗਾਵਤ ਕਰਦੇ ਹੋਣਗੇ?
ਹੂੰ ਜੀ।
ਸੋ ਇਹਦੇ ਤੋਂ ਇੱਕ ਗੱਲ ਹੋਰ ਵੀ ਲੱਗਦੀ ਸੀ ਵੀ ਜਿਹੜੇ ਦਸ ਬੰਦੇ ਸਿੱਧੇ ਰੂਪ ਵਿੱਚ ਪਾਰਟੀ ਦੇ ਖਿਲਾਫ ਖੜਨ ਦੀ ਦਲੇਰੀ ਕਰ ਸਕਦੇ ਆ, ਜਦੋਂ ਗੁਪਤ VOTING ਹੋਣੀ ਹੈ ਤੇ ਉਸ ਗੁਪਤ VOTING ਵਿੱਚ ਤੁਹਾਨੂੰ ਦਸ ਹੋਰ ਬੰਦੇ ਮਿਲ ਜਾਣਗੇ, ਵੀਹ ਬੰਦੇ ਮਿਲ ਜਾਣਗੇ ਜਿਹੜੇ ਗੁਪਤ ਵੋਟ ਦੂਸਰੇ ਬੰਨੇ ਪਾ ਸਕਦੇ ਨੇ।
ਹੂੰ ਹੂੰ ਬਿਲਕੁਲ ਸਹੀ ਗੱਲ।
ਫਿਰ ਤਾਂ ਬਾਜਵਾ ਹੋਰਾਂ ਦੀ ਇਹ ਗੱਲ ਸੱਚ ਸਾਬਤ ਹੋ ਗਈ ਕਿ ਤੀਹ ਵਿਧਾਇਕ ਐਸੇ ਹੈਗੇ ਆ ਜਿਹੜੇ ਪਾਰਟੀ ਤੋਂ ਟੁੱਟੇ ਹੋਏ ਨੇ ਤੇ ਦੂਜੀਆਂ ਪਾਰਟੀਆਂ ਨਾਲ ਇਨ ਟੱਚ ਨੇ।
ਹੂੰ ਹੂੰ ਜੀ।
ਸੋ ਇਹ ਗੱਲ ਜਦੋਂ ਇਦਾਂ ਦੀ ਹੋਣ ਲੱਗੀ, ਲੱਗਣ ਲੱਗਾ ਕਿ ਇਹ ਇਹ ਵਾਪਰ ਜਾਣਾ ਹੈ, ਤਾਂ ਅੱਜ ਇੱਕ ਸਵੇਰ ਤੋਂ ਹੀ, ਤੜਕੇ ਤੋਂ ਹੀ ਇੱਕ ਗੱਲ ਐਸੀ ਉੱਠਣੀ ਸ਼ੁਰੂ ਹੋ ਗਈ, ਅੱਜ ਦੀਆਂ ਅਖਬਾਰਾਂ ਦੀ ਵੀ ਮੁੱਖ ਸੁਰਖੀ ਬਣੀ ਹੈ ਕਿ ਜਿਸ ਉਮੀਦਵਾਰ ਨਵਨੀਤ ਚਤੁਰਵੇਦੀ ਨੇ, ਜਿਹੜਾ ਜਨਤਾ ਪਾਰਟੀ ਦਾ ਭਾਰਤ ਦਾ ਪ੍ਰਧਾਨ ਆ, ਉਹਨੇ ਆਪਣੇ ਨੋਮੀਨੇਸ਼ਨ ਪੱਤਰ ਭਰੇ ਸੀ ਤੇ ਉਹਨੇ ਦਸ ਦੇ ਦਸ ਵਿਧਾਇਕਾਂ ਦੇ ਨਾਂ ਤੇ ਉਹਨਾਂ ਦੇ ਸਿਗਨੇਚਰ ਜਿਹੜੇ ਆ ਉਹ ਫਰਜ਼ੀ ਕੀਤੇ ਨੇ।
ਹੂੰ ਹੂੰ
ਇਹ ਫੋਰਜਰੀ ਹੈ, ਇਹ ਧੋਖੇਧੜੀ ਹੈ, ਇਹ ਚਾਰ ਸੌ ਵੀਹ ਹੈ।
ਹੂੰ ਜੀ।
ਕੀ ਨਵੀਨ ਚਤੁਰਵੇਦੀ ਨੂੰ ਇੱਕ ਨਵਨੀਤ ਚਤੁਰਵੇਦੀ ਨੂੰ ਕਰਨ ਦੀ ਜ਼ਰੂਰਤ ਕੀ ਸੀ?
ਹੂੰ
ਕੀ ਨਵਨੀਤ ਸਹੀ ਹੈ ਕਿ ਸਰਕਾਰ ਸਹੀ ਹੈ?
ਜੀ।
ਸੋ ਵੱਖ-ਵੱਖ ਪੰਜਾਬ ਦੇ ਦਸ ਹਿੱਸਿਆਂ ਚੋਂ ਉਹਦੇ ਤੇ ਪਰਚੇ ਦਰਜ ਹੋ ਗਏ ਨੇ, ਐਫ ਆਈ ਆਰ ਦਰਜ ਹੋ ਗਈ ਹੈ।
ਹੂੰ ਹੂੰ
ਉਹਨੇ ਆਪਣੇ ਫੇਸਬੁੱਕ ਵਾਲ ਤੇ ਲਿਖਿਆ ਹੈ ਨਵਨੀਤ ਚਤੁਰਵੇਦੀ ਨੇ ਕਿ ਰਾਤ ਹੀ ਮੈਨੂੰ ਮੇਰੇ ਪੱਤਰਕਾਰ ਦੋਸਤਾਂ, ਮਿੱਤਰਾਂ, ਸਨੇਹੀਆਂ ਦੇ ਫੋਨ ਆਉਣ ਲੱਗ ਪਏ ਸੀ ਕਿ ਮੈਨੂੰ ਕਿਤੇ ਇੱਧਰ ਉੱਧਰ ਟਿਪ ਜਾਣਾ ਚਾਹੀਦਾ ਹੈ, ਕਿਉਂਕਿ ਮੇਰੇ ਤੇ ਪੰਜਾਬ 'ਚ ਅੱਠ ਦਸ ਥਾਵਾਂ ਤੇ ਪਰਚੇ ਦਰਜ ਹੋ ਗਏ ਨੇ। ਉਹਨੇ ਕਿਹਾ ਕਿ ਮੈਂ ਨਹੀਂ ਜਾਵਾਂਗਾ। ਮੈਂ ਕਿਉਂ ਜਾਵਾਂ? ਕਿਉਂਕਿ ਮੈਨੂੰ ਪਤਾ ਹੈ ਕਿ ਇਹਨਾਂ ਨੇ ਸਾਈਨ ਆਪ ਕੀਤੇ ਨੇ। ਜੇ ਇਹਨਾਂ ਨੇ ਸਾਈਨ ਆਪ ਕੀਤੇ ਨੇ ਤੇ ਫਿਰ ਸਾਨੂੰ ਪੰਜਾਬ ਦੀ ਸਿਆਸਤ ਅੰਦਰਲਾ ਜਿਹੜਾ ਡਾਇਸੈਂਟ ਹੈ ਉਹਨੂੰ ਸਮਝਣ ਦੀ ਲੋੜ ਹੈ। ਸੋ ਅੱਜ ਭਾਵੇਂ ਸ਼ਾਮ ਤੱਕ ਇਸ ਗੱਲ ਦਾ ਨਿਤਾਰਾ ਹੋ ਜਾਣਾ, ਪਰ ਸਵਾਲ ਨਵਨੀਤ ਚਤੁਰਵੇਦੀ ਦਾ ਇਹ ਵੀ ਦਰੁਸਤ ਹੈ ਕਿ ਜੇ ਇੰਨਾ ਹੀ ਗੱਲ ਗੰਭੀਰ ਸੀਗੀ ਤਾਂ ਇਹ ਇੱਕ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਸੀ, ਉਹਨੇ ਚੌਦਾਂ ਤਰੀਕ ਨੂੰ ਉਹਨਾਂ ਪੇਪਰਾਂ ਦੀ ਜਾਂਚ ਪੜਤਾਲ ਕਰਨੀ ਸੀ। ਇਹ ਤਾਂ ਚੌਦਾਂ ਤਰੀਕ ਤੋਂ ਬਾਅਦ ਪਬਲਿਕ ਹੋਣਾ ਚਾਹੀਦਾ ਸੀ। ਇਹ ਤੁਹਾਨੂੰ ਚੌਦਾਂ ਤੋਂ ਪਹਿਲਾਂ ਕਿੱਦਾਂ ਪਤਾ ਲੱਗ ਗਿਆ ਕਿ ਇਹਨਾਂ ਦੇ ਸਾਈਨ ਨੇ ਤੇ ਇਹਨਾਂ ਦੇ ਸਾਈਨ ਜਾਲੀ ਨੇ? ਸੋ ਇਸ ਸਾਰੇ ਦੇ ਸੰਦਰਭ ਵਿੱਚ ਇਹ ਗੱਲ ਬਹੁਤ ਰੌਚਕ ਬਣੀ ਹੋਈ ਹੈ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ।
ਹੂੰ, ਬਿਲਕੁਲ ਸਹੀ ਗੱਲ ਹੈ ਜੀ। ਸੋ ਵਿਰਲੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਕੀ ਦਸ ਵਿਧਾਇਕ ਦੇ ਨੋਮੀਨੇਸ਼ਨ ਦਰਜ ਕਰਨ ਦੇ ਲਈ ਜ਼ਰੂਰੀ ਹੁੰਦੇ ਨੇ, ਕੀ ਲੱਗਦਾ ਹੈ ਤੁਹਾਨੂੰ?
ਇਹ ਬਿਲਕੁਲ ਜ਼ਰੂਰੀ ਹੁੰਦਾ ਹੈ। ਦੇਖੋ, ਰਾਜ ਸਭਾ ਇੱਕ ਵੱਡਾ ਸਾਡਾ ਸਥਾਈ ਸਦਨ ਹੈ, ਹਨਾ ਇੱਕ ਲੋਕ ਸਭਾ, ਇੱਕ ਰਾਜ ਸਭਾ।
ਜੀ,
ਰਾਜ ਸਭਾ 'ਚ ਰਾਜਾਂ ਨੂੰ ਨੁਮਾਇੰਦਗੀ ਮਿਲਦੀ ਹੈ। ਰਾਜ ਸਭਾ ਦੇ ਵਿੱਚੋਂ ਜਿਹੜੇ ਚੁਣੇ ਹੋਏ ਵਿਧਾਇਕ ਨੇ ਉਹ ਵੋਟ ਪਾਉਂਦੇ ਨੇ। ਇਸ ਲਈ ਕੋਈ ਨਾਨ ਸੀਰੀਅਸ ਵਿਅਕਤੀ ਜਿਹੜਾ ਆ ਉਹ ਕੈਂਡੀਡੇਟ ਨਾ ਬਣ ਜਾਏ, ਇਸ ਕਰਕੇ ਇਹ ਜ਼ਰੂਰੀ ਹੈ ਹਰ ਰਾਜ ਦੀਆਂ ਵੋਟਾਂ ਦੇ ਹਿਸਾਬ ਨਾਲ ਉੱਥੇ ਜ਼ਰੂਰੀ ਹੁੰਦਾ ਕਿ ਜਿਹੜਾ ਆਜ਼ਾਦ ਵਿਅਕਤੀ ਹੈ ਉਹਨੇ ਕਿੰਨਿਆਂ ਦੀ ਨੋਮੀਨੇਸ਼ਨ ਕਰਾਉਣੀ ਹੈ, ਜਿਹੜਾ ਕਿਸੇ ਰਜਿਸਟਰਡ ਪਾਰਟੀ ਦਾ ਉਹਨੇ ਕਿੰਨਿਆਂ ਦੀ ਰਜਿਸਟ੍ਰੇਸ਼ਨ ਕਰਾਉਣੀ ਹੈ, ਵੀ ਇੰਨੇ ਬੰਦੇ ਮੈਨੂੰ ਖੜਾ ਕਰ ਰਹੇ ਨੇ, ਐਵੇਂ ਨਹੀਂ। ਹੁਣ ਇਹਦੇ ਵਿੱਚ ਜਿਹੜੇ ਦਸ ਬੰਦਿਆਂ ਦੇ ਨਾਂ ਸ਼ੁਰੂ ਹੋ ਗਏ ਨੇ, ਹੁਣ ਤਾਂ ਉਹਨਾਂ ਦੇ ਇਹ ਕਸਬਿਆਂ ਚੋਂ ਐਫ ਆਈ ਆਰਾਂ ਦਰਜ ਹੋ ਗਈਆਂ ਨੇ ਵੀ ਸਾਡੇ ਨਾਂ ਜਿਹੜੇ ਨੇ ਫਰਜ਼ੀ ਨੇ, ਸਾਡੇ ਸਿਗਨੇਚਰ ਫਰਜ਼ੀ ਨੇ, ਜਿਨ੍ਹਾਂ 'ਚ ਗੁਰਪ੍ਰੀਤ ਸਿੰਘ ਵਣਾਵਾਲੀ ਦਾ ਨਾਂ ਹੈ, ਜਿਨ੍ਹਾਂ 'ਚ ਗੁਰਲਾਲ ਘਨੌਰ ਦਾ ਨਾਂ ਹੈ, ਜਿਨ੍ਹਾਂ 'ਚ ਕੁਲਵੰਤ ਸਿੰਘ ਪੰਡੋਰੀ ਦਾ ਨਾਂ ਹੈ, ਜਿਨ੍ਹਾਂ 'ਚ ਮਨਜੀਤ ਸਿੰਘ ਬਿਲਾਸਪੁਰੀ ਦਾ ਨਾਂ ਹੈ, ਕੁਲਵੰਤ ਸਿੰਘ ਬਾਜ਼ੀਗਰ ਦਾ ਨਾਂ ਹੈ, ਜਿਨ੍ਹਾਂ 'ਚ ਨਰੇਸ਼ ਕਟਾਰੀਆ ਦਾ ਨਾਂ ਹੈ, ਜਿਨ੍ਹਾਂ 'ਚ ਸੁਖਬੀਰ ਸਿੰਘ ਦਾ ਨਾਂ ਹੈ, ਜਿਨ੍ਹਾਂ 'ਚ ਰਜਨੀਸ਼ ਕੁਮਾਰ ਦਾ ਨਾਂ ਹੈ, ਜਿਨ੍ਹਾਂ 'ਚ ਅਮੋਲਕ ਸਿੰਘ ਦਾ ਨਾਂ ਹੈ ਤੇ ਜਿਨ੍ਹਾਂ ਵਿੱਚ ਰਣਵੀਰ ਸਿੰਘ ਭੁੱਲਰ ਦਾ ਨਾਂ ਹੈ।
ਹਾਂਜੀ,
ਇਹ ਦਸ ਵਿਅਕਤੀਆਂ ਦੇ ਨਾਂ ਨੇ। ਇਹ ਗੱਲ ਇੱਕ ਵੱਖਰੇ ਅਧਿਐਨ ਦਾ ਵਿਸ਼ਾ ਹੈ ਕਿ ਇਹ ਦਸ ਵਿਅਕਤੀਆਂ ਦੇ ਹੀ ਨਾਂ ਕਿਉਂ ਲਿਖੇ ਗਏ? ਜੇ ਉਹਨੇ ਨਾਂ ਫਰਜ਼ੀ ਲਿਖਣੇ ਸੀ, ਉਹਨੇ ਇਹਨਾਂ ਦੇ ਹੀ ਕਿਉਂ ਲਿਖੇ? ਇਹਨਾਂ ਚੋਂ ਕੁਝ ਵਿਅਕਤੀ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਆਏ ਨੇ, ਉਹਨਾਂ ਦੇ ਹੀ ਨਾਂ ਕਿਉਂ ਲਿਖੇ ਨੇ? ਇਹ ਵਿਅਕਤੀ ਆਪਣੇ ਆਪ ਨੂੰ ਇਗਨੋਰ ਫੀਲ ਕਰਦੇ ਨੇ, ਇਸ ਗੱਲ ਦਾ ਸਾਨੂੰ ਪਤਾ ਹੈ। ਫਿਰ ਜਿਹੜੇ ਵਿਅਕਤੀ ਸਟੇਟ ਵਿੱਚ ਇਗਨੋਰ ਫੀਲ ਕਰਦੇ ਨੇ ਉਹਨਾਂ ਦੇ ਨਾਂ ਕਿਉਂ ਲਿਖੇ ਗਏ?
ਇਹਨਾਂ ਵਿੱਚੋਂ ਅਮੋਲਕ ਸਿੰਘ ਹੋਰਾਂ ਦਾ ਨਾਂ ਦੂਸਰੇ ਬੰਨੇ ਵੀ ਹੈ, ਜਿਨ੍ਹਾਂ ਨੇ ਜਿਨ੍ਹਾਂ ਵੀਹ ਐਮ ਐਲ ਏ ਨੇ ਰਜਿੰਦਰ ਗੁਪਤਾ, ਜਿਹੜਾ ਆਮ ਆਦਮੀ ਪਾਰਟੀ ਦਾ ਅਧਿਕਾਰਤ ਕੈਂਡੀਡੇਟ ਹੈ, ਉਹਦਾ ਨੋਮੀਨੇਸ਼ਨ ਫਾਈਲ ਕੀਤੀ ਹੈ, ਉਹਦੇ 'ਚ ਅਮੋਲਕ ਸਿੰਘ ਦਾ ਵੀ ਨਾਂ ਹੈ।
ਜੀ। ਹੂੰ ਹੂੰ
ਅਮੋਲਕ ਸਿੰਘ ਦੋਨੇ ਬੰਨੇ ਹੈ, ਬਾਕੀ ਨਾਂ ਇਹ ਕਿਉਂ ਇੱਧਰੋਂ ਮਤਲਬ ਆਏ ਨੇ, ਇਹ ਵੀ ਆਪਣੇ ਆਪ 'ਚ ਅਧਿਐਨ ਦਾ ਵਿਸ਼ਾ ਹੈ।
ਹੂੰ
ਜੇ ਉਹਨੇ ਫੋਰਜਰੀ ਕੀਤੀ ਹੈ, ਜੇ ਉਹਨੇ ਧੋਖਾਧੜੀ ਕੀਤੀ ਹੈ, ਤੇ ਇਹਨਾਂ ਦੇ ਨਾਵਾਂ ਦੀ ਚੋਣ ਹੀ ਕਿਉਂ ਕੀਤੀ ਹੈ, ਇਹ ਵੀ ਇੱਕ ਸਵਾਲ ਬਣਦਾ।
ਹੂੰ ਬਿਲਕੁਲ ਸਹੀ ਗੱਲ ਹੈ। ਸੋ ਵਿਰਲੀ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਜਾਪਦਾ ਹੈ ਕਿ ਕੋਈ ਜਾਲਸਾਜ਼ੀ ਹੋਈ ਹੈ ਜਾਂ ਫਿਰ ਨਵਨੀਤ ਨੂੰ ਫਸਾਉਣ ਦੀ ਕੋਈ ਚਾਲ ਲੱਗਦੀ ਹੈ? ਕੀ ਲੱਗਦਾ ਹੈ ਤੁਹਾਨੂੰ ਇਸ ਤੇ?
ਦੇਖੋ, ਆਪਾਂ ਆਪਣੇ ਚੈਨਲ ਤੇ ਜਿਹੜੇ ਸਾਡੇ ਪਾਠਕ ਨੇ ਸਾਡੀ ਉਸ ਕਿਤਾਬ ਦਾ ਅਧਿਐਨ ਵੀ ਸੁਣ ਸਕਦੇ ਨੇ। ਇਸ ਨਵਨੀਤ ਹੋਰਾਂ ਨੇ ਨਾ ਇੱਕ ਕਿਤਾਬ ਲਿਖੀ ਸੀ ਜੀਓਪੋਲਿਟਿਕਸ।
ਜੀ।
ਮੈਂ ਉਸ ਜੀਓਪੋਲਿਟਿਕਸ ਕਿਤਾਬ ਦਾ ਐਨਾਲਿਸਿਸ ਕੀਤਾ ਸੀ ਆਪਣੇ ਇਸ ਚੈਨਲ ਦੇ ਉੱਤੇ, ਤੇ ਜੀਓਪੋਲਿਟਿਕਸ ਕਿਤਾਬ ਵਿੱਚ ਇਹ ਆਪ ਲਿਖਦੇ ਨੇ ਕਿ ਮੈਂ ਪੈਸੇ ਲੈ ਕੇ ਕਿਸੇ ਵੀ ਪਾਰਟੀ ਦੇ ਅੰਦਰੂਨੀ ਮਸਲਿਆਂ ਨੂੰ ਉਹਨਾਂ ਦੇ ਦਸਤਾਵੇਜ਼ਾਂ ਦੇ ਆਧਾਰ ਤੇ ਜਨਤਕ ਕਰਦਾ ਰਿਹਾ।
ਹੂੰ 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 ਹੂੰ
ਇਹ ਆਪ ਆਪਣੀ ਕਿਤਾਬ 'ਚ ਲਿਖਦੇ ਨੇ ਔਰ ਉਹ ਕਹਿੰਦੇ ਨੇ ਕਿ ਉਸ ਨੂੰ ਜਨਤਕ ਕਰਨ ਲਈ ਮੈਂ ਪ੍ਰੈਸ ਦਾ ਦਬਾਅ ਵਧਾਉਣ ਲਈ ਆਪ ਪ੍ਰੈਸ ਕਾਨਫਰੰਸਾਂ ਕਰਦਾ ਰਿਹਾ।
ਹੂੰ
ਇਹਦਾ ਮਤਲਬ ਇਹ ਹੈ ਕਿ ਇਹ ਜਦੋਂ ਪੱਤਰਕਾਰੀ ਦੇ ਕਿੱਤੇ ਵਿੱਚ ਸੀਗੇ ਤੇ ਇਸ ਤਰ੍ਹਾਂ ਦਾ ਜੋਖਮ ਭਰਿਆ ਕਾਰਜ ਕਰਦੇ ਸੀ।
ਹਾਂਜੀ। ਹੂੰ
ਮੈਂ ਇਹਨੂੰ ਪੀਲੀ ਪੱਤਰਕਾਰੀ ਨਹੀਂ ਸਮਝਦਾ।
ਜੀ।
ਕਈ ਵਾਰੀ ਕੀ ਹੁੰਦਾ ਹੈ ਕਿ ਜਿਵੇਂ ਪਿਛਲੇ ਸਮਿਆਂ 'ਚ ਸਾਡੇ ਉਪ ਰਾਸ਼ਟਰਪਤੀ ਜਦੋਂ ਉਹਨਾਂ ਨੇ ਰਿਜ਼ਾਈਨ ਕਰਤਾ ਤੇ ਮਹੀਨਾ ਭਰ ਲੱਭੇ ਨਹੀਂ ਧਨਖੜ ਸਾਹਿਬ, ਮੰਨ ਲਓ ਧਨਖੜ ਸਾਹਿਬ ਨੇ ਇਹਨਾਂ ਨੂੰ ਸੰਪਰਕ ਕੀਤਾ ਹੁੰਦਾ ਤੇ ਧਨਖੜ ਸਾਹਿਬ ਕਹਿੰਦੇ ਵੀ ਮੈਂ ਐਸ ਕਰਕੇ ਭਾਈ ਮੇਰਾ ਰਿਜ਼ਾਈਨ ਹੋਇਆ, ਅਸਲ ਗੱਲ ਆ ਆ ਆਹ ਡਾਕੂਮੈਂਟ ਨੇ, ਆ ਮੈਨੂੰ ਫੋਨ ਆਇਆ ਸੀ, ਆ ਹੋਇਆ ਸੀ, ਪਰ ਮੇਰਾ ਨਾਂ ਨਹੀਂ ਆਉਣਾ ਚਾਹੀਦਾ, ਆ ਚੁੱਕ ਪੈਸੇ ਤੇ ਆ ਕੰਮ ਤੂੰ ਕਰ ਦੇ।
ਹੂੰ ਜੀ। ਹੂੰ ਧਨਖੜ ਸਾਹਿਬ। ਜੀ। ਹਾਂ, ਅੰਦਰ ਖਾਤੇ ਹੈ ਨਾ। ਜੀ। ਹੂੰ ਹੂੰ ਹੂੰ
ਤਾਂ ਕਿ ਕਈ ਪਾਰਟੀਆਂ ਪਾਰਟੀ ਦੇ ਅੰਦਰੂਨੀ ਜਿਹੜੇ ਵਿਰੋਧ ਨੇ ਉਹਨਾਂ ਨੂੰ ਜਨਤਕ ਕਰਾਉਣ ਲਈ ਜਾਂ ਆਪਣੀ ਲੀਡਰਸ਼ਿਪ ਨੂੰ ਉਭਾਰਨ ਲਈ ਜਾਂ ਪਾਰਟੀ ਅੰਦਰ ਦੂਜੇ ਧੜੇ ਦੀ ਲੀਡਰਸ਼ਿਪ ਨੂੰ ਖੁੰਢਿਆਂ ਕਰਨ ਲਈ ਇਦਾਂ ਦੇ ਕਾਰਜ ਕਰਾਉਂਦੇ ਰਹੇ ਨੇ।
ਹਾਂਜੀ। ਹੂੰ ਹੂੰ
ਇਹ ਜੀਓਪੋਲਿਟਿਕਸ ਨਾਂ ਦੀ ਕਿਤਾਬ 'ਚ ਆਪ ਲਿਖਦੇ ਨੇ ਤੇ ਕਹਿੰਦੇ ਨੇ ਕਿ ਮੈਂ ਲੰਮਾ ਸਮਾਂ ਇਹ ਕੰਮ ਭਾਜਪਾ ਦੇ ਲਈ ਕੀਤਾ, ਭਾਜਪਾ ਅੰਦਰਲੇ ਜਿਹੜੇ ਡਾਇਸੈਂਟ ਨੇ, ਭਾਜਪਾ ਅੰਦਰਲੇ ਜਿਹੜੇ ਵਿਰੋਧ ਨੇ, ਉਹਨਾਂ ਨੂੰ ਜਨਤਕ ਕਰਨ ਦਾ ਕਾਰਜ ਮੈਂ ਕੀਤਾ।
ਹੂੰ ਹੂੰ ਹੂੰ
ਹੁਣ ਹੋ ਸਕਦਾ ਕਿ ਅਜਿਹੀ ਹੀ ਕੋਈ ਪ੍ਰਕਿਰਿਆ ਹੋਵੇ। ਹੁਣ ਦੇਖੋ ਨਾ ਵੀ ਇੱਕ ਸੌ ਸਤਾਰਾਂ ਦੇ ਵਿੱਚੋਂ ਬਹੁਸੰਮਤੀ ਦੇ ਨਾਲ ਰਾਜ ਸਭਾ ਦਾ ਮੈਂਬਰ ਬਣਨਾ, ਇਹ ਤਾਂ ਹੋ ਨਹੀਂ ਸਕਦਾ ਜਿਹਦੇ ਨਾਲ ਇੱਕ ਵੀ ਆਪਣਾ ਵਿਧਾਇਕ ਨਹੀਂ ਉਹ ਰਾਜ ਸਭਾ ਦਾ ਮੈਂਬਰ ਬਣ ਜਾਂਦਾ, ਇਹ ਤਾਂ ਹੋ ਨਹੀਂ ਸੀ ਸਕਦਾ।
ਹੂੰ ਹਾਂਜੀ। ਹੂੰ ਜੀ।
ਇਹ ਗੱਲ ਤਾਂ ਹਾਰ ਤਾਂ ਯਕੀਨਨ ਸੀ।
ਹੂੰ
ਕੀ ਇਹਦੇ ਪਿੱਛੇ ਕਿਹੜੀ ਮਾਨਸਿਕਤਾ ਸੀ? ਕਿਉਂਕਿ ਖੋਜੀ ਤਬੀਅਤ ਦਾ ਪੱਤਰਕਾਰ ਹੈ, ਇਹ ਇਹਦੀ ਕੀ ਅਜਿਹੀ ਮਨਸ਼ਾ ਸੀਗੀ ਜਾਂ, ਕਿਉਂਕਿ ਇਹ ਮੈਂ ਨਹੀਂ ਮੰਨਦਾ ਵੀ ਇਹ ਫੋਰਜਰੀ ਕਰ ਸਕਦਾ, ਇਹਨੂੰ ਕੀ ਲੋੜ ਪਈ ਹੈ ਜਾਲੀ ਦਸਤਖਤ ਕਰਕੇ ਇਹ ਆਪਣੀ ਨੋਮੀਨੇਸ਼ਨ ਪਾਉਣ ਦੀ?
ਹੂੰ ਹੂੰ ਜੀ,
ਇਹ ਇਹ ਕੋਈ ਨਾ ਕੋਈ ਇਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਇਦਾਂ ਦੀ ਹੈਗੀ ਹੈ।
ਸਾਜ਼ਿਸ਼ ਲੱਗਦੀ। ਹੂੰ, ਸਹੀ ਹੈ ਜੀ। ਸੋ ਬਿਲਕੁਲ ਇਸ ਤੋਂ ਅੱਗੇ ਗੱਲ ਕੀਤੀ ਜਾਵੇ ਤਾਂ ਕੀ ਲੱਗਦਾ ਹੈ ਤੁਹਾਨੂੰ ਕਿ ਨਾਮਕਰਨ ਪੱਤਰ ਜਿਹੜਾ ਹੈਗਾ ਉਹ ਰੱਦ ਹੋਵੇਗਾ?
ਬਿਲਕੁਲ, ਦੇਖੋ ਪੰਜਾਬ ਸਰਕਾਰ ਹੈ, ਸਰਕਾਰ ਦੀ ਕਿਰਕਰੀ ਹੋਣ ਡਈ ਹੈ, ਸਰਕਾਰ ਦਾ ਰਿਹਾ ਕੱਖ ਨਹੀਂ ਪਿਛਲੇ ਚਾਰ ਦਿਨਾਂ ਦੇ ਵਿੱਚ ਵੀ ਜਿਹੜੀ ਗੱਲ ਸਾਡੇ ਤੇ ਇਲਜ਼ਾਮ ਦੇ ਤੌਰ ਤੇ ਲੱਗ ਰਹੀ ਸੀ, ਭਾਵੇਂ ਉਹ ਵਿਰੋਧੀ ਪਾਰਟੀਆਂ ਲਾ ਰਹੀਆਂ ਸੀ, ਉਹ ਤਾਂ ਸੱਚੀ ਹੋਣ ਲੱਗੀ ਕਿ ਦਸ ਬੰਦੇ ਸਾਈਨ ਕਰਕੇ ਦੇ ਰਹੇ ਨੇ ਵੀ ਅਸੀਂ ਇਹਨੂੰ ਖੜਾ ਕਰ ਰਹੇ ਹਾਂ।
ਹੂੰ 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 ਜੀ ਹੂੰ
it means ਦਸ ਬੰਦੇ ਤੋਂ ਹੋਗਾ ਤੁਹਾਡੇ ਖਿਲਾਫ ਜਿਹੜੇ ਤੁਹਾਡੇ ਨਾਲ ਨਹੀਂ ਗਏ, ਤੁਹਾਡੇ ਕੈਂਡੀਡੇਟ ਦੇ ਨਾਲ ਨਹੀਂ ਗਏ।
ਹੂੰ ਹਾਂਜੀ ਹੂੰ
ਦੇਖੋ, ਪਾਰਟੀ ਅੰਦਰ ਡਾਇਸੈਂਟ, ਪਾਰਟੀ ਅੰਦਰ ਵਿਰੋਧ ਹੁੰਦੇ ਨੇ, ਪਰ ਪਾਰਟੀ ਅੰਦਰ ਵਿਰੋਧ ਇੰਨਾ ਤਿੱਖਾ ਹੋ ਜਾਵੇ, ਪਾਰਟੀ ਇੰਨੀ ਸਟਰੋਂਗ ਹੋਈ ਹੋਵੇ, ਐਡਾ ਭਾਰੀ ਬਹੁਮਤ ਹੋਵੇ, ਜੇ ਦਸ ਬੰਦੇ ਟੁੱਟ ਕੇ ਦੂਜੇ ਬੰਨੇ ਵੀ ਚੱਲ ਜਾਣ ਤਾਂ ਸਰਕਾਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਮੈਂ ਕਹਿੰਦਾ ਵੀਹ ਬੰਦੇ ਵੀ ਟੁੱਟ ਕੇ ਚੱਲ ਜਾਣ ਸਰਕਾਰ ਨੂੰ ਨਹੀਂ ਫਰਕ ਪੈਂਦਾ, ਤੀਹ ਵੀ ਚੱਲ ਜਾਣ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਫਿਰ ਇੰਨੀ ਕੈਲਕੂਲੇਸ਼ਨ ਤਾਂ ਪੱਕੀ ਹੁੰਦੀ ਨਾ, ਫਿਰ ਦਸ ਬੰਦੇ ਕਿਉਂ ਸਾਈਨ ਕਰਨਗੇ?
ਹੂੰ
ਸੋ ਮੈਨੂੰ ਲੱਗਦਾ ਕਿ ਇਹ ਜਾਲੀ ਸਾਈਨ ਨੇ ਔਰ ਉਹਨਾਂ ਵਿਅਕਤੀਆਂ ਨੇ ਐਫੀਡੇਵਿਟ ਦਿੱਤੇ ਨੇ, ਉਹਨਾਂ ਵਿਅਕਤੀਆਂ ਨੇ ਐਫ ਆਈ ਆਰ ਦਰਜ ਕਰਾਈ ਹੈ, ਉਹਦੇ ਬਿਹਾਫ ਤੇ ਇਹ ਨੋਮੀਨੇਸ਼ਨ ਪੇਪਰ ਰੱਦ ਹੋ ਜਾਣੇ ਨੇ।
ਹੂੰ, ਠੀਕ ਹੈ ਵੇਲੀ ਸਾਹਿਬ। ਸੋ ਇਸ ਮੁੱਦੇ ਦੇ ਅਖੀਰਲਾ ਸਵਾਲ ਜਿਹੜਾ ਹੈਗਾ ਮੈਂ ਪੁੱਛਾਂਗੀ ਸਰ ਕਿ ਤੁਹਾਨੂੰ ਲੱਗਦਾ ਹੈ ਕਿ ਨਵਨੀਤ ਚਤੁਰਵੇਦੀ ਇੱਕ ਸੀਰੀਅਸ ਉਮੀਦਵਾਰ ਸੀ? ਕੀ ਲੱਗਦਾ ਹੈ ਤੁਹਾਨੂੰ?
ਨਹੀਂ, ਮੈਨੂੰ ਨਹੀਂ ਲੱਗਦਾ। ਮੈਨੂੰ ਤਾਂ ਅੱਜ ਨਵਨੀਤ ਦਾ ਫੇਸਬੁੱਕ ਵਾਲ ਤੇ ਜਦੋਂ ਮੈਂ ਪੜ੍ਹਦਾ ਨਾ, ਉਹ ਉਸ ਜੋ ਲਿਖਦੇ ਨੇ ਉਹਨਾਂ ਦੇ ਮੁਤਾਬਕ ਇਹ ਆ ਕਿ ਮੈਂ ਧੰਨਵਾਦੀ ਹਾਂ ਕੇਜਰੀਵਾਲ ਸਾਹਿਬ ਦਾ ਤੇ ਭਗਵੰਤ ਮਾਨ ਦਾ, ਜਿਨ੍ਹਾਂ ਨੇ ਮੈਨੂੰ ਪੰਜਾਬ ਵਿੱਚ ਇੱਕ ਲੀਡਰ ਵਜੋਂ ਪਹਿਚਾਣ ਦਿਵਾਤੀ ਹੈ।
ਹਾਂਜੀ। ਹੂੰ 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 ਹਾਂ
ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਕਿਸੇ ਇੱਦਾਂ ਕਿਸੇ ਨੂੰ ਲੀਡਰ ਮੰਨਣ ਲੱਗ ਪੈਂਦੇ ਨੇ।
ਹੂੰ
ਤੁਸੀਂ ਰਾਜਸਥਾਨ ਦੇ ਰਹਿਣ ਵਾਲੇ ਹੋ, ਦਿੱਲੀ ਵਿੱਚ ਪੱਤਰਕਾਰੀ ਕਰਦੇ ਹੋ ਔਰ ਤੁਹਾਡਾ ਪੱਤਰਕਾਰੀ ਦੇ ਖੇਤਰ 'ਚ ਨਾਂ ਹੈ, ਇਹ ਨਹੀਂ ਗੱਲ, ਪਰ ਤੁਸੀਂ ਪੰਜਾਬ ਦੇ ਵਿੱਚ ਇੱਕ ਖਬਰ ਤੋਂ ਵੱਧ ਕੇ ਇਹਦੀ ਕੋਈ ਮੈਨੂੰ ਅਹਿਮੀਅਤ ਨਹੀਂ ਲੱਗਦੀ।
ਹੂੰ
ਮੈਨੂੰ ਇੱਕ ਸੀਰੀਅਸ ਕੈਂਡੀਡੇਟ ਨਹੀਂ ਲੱਗਾ।
ਹੂੰ
ਸੀਰੀਅਸ ਕੈਂਡੀਡੇਟ ਤਾਂ ਹੋ ਸਕਦਾ ਸੀ ਜੇ ਬੰਦਾ ਇਹ ਕਹਿੰਦਾ ਵੀ ਮੈਂ ਦਸ ਜਿਹੜੇ ਨਿਰਧਾਰਤ ਐਮ ਐਲ ਏਜ਼ ਆ ਉਹਨਾਂ ਦੇ ਸਾਈਨ ਤਾਂ ਮੈਂ ਕਾਂਗਰਸੀਆਂ ਦੇ ਕਰਾ ਲਏ ਨੇ, ਠੀਕ ਹੈ।
ਹੂੰ ਹੂੰ
ਹੁਣ ਮੈਨੂੰ ਹੁਣ ਜੇ ਕਾਂਗਰਸੀ ਕਹਿੰਦੇ ਤੇ ਵੀ ਅਸੀਂ ਅਸੀਂ ਖੜਾ ਕਰਤਾ ਬੰਦਾ ਵੀ ਕਰਤਾ, ਠੀਕ ਹੈ।
ਹਾਂਜੀ।
ਹੁਣ ਹੋ ਸਕਦਾ ਸੀ ਵੀ ਕਾਂਗਰਸੀ ਜਾਂ ਅਕਾਲੀ ਭਾਜਪਾ ਦੇ ਰਲਾ ਕੇ ਤੀਹ ਬੰਦੇ ਨੇ ਮੰਨ ਲਓ, ਤੇ ਵੋਟਾਂ ਨਿਕਲ ਆਉਂਦੀਆਂ ਨੇ ਚਾਲੀ, ਫੇਰ ਤੱਕ ਸਵਾਲ ਬਣਦਾ ਸੀ ਵੀ ਦਸ ਬੰਦੇ ਆਮ ਆਦਮੀ ਪਾਰਟੀ ਦੇ ਵੀ ਇਹਨੂੰ ਵੋਟ ਪਾ ਗਏ।
ਹੂੰ ਹੂੰ ਬਿਲਕੁਲ। ਹੂੰ
ਜਦੋਂ ਅਸੀਂ ਰਾਜ ਸਭਾ ਦੀਆਂ ਚੋਣਾਂ ਹੁੰਦੀਆਂ ਤਾਂ ਦੇਖਦੇ ਹਾਂ ਵੀ ਬੜੇ ਦਬਾਅ ਵਰਤੇ ਜਾਂਦੇ ਨੇ, ਬੜਾ ਪੈਸਾ ਇਨਵੋਲਵ ਹੁੰਦਾ, ਵੀ ਨਵਨੀਤ ਚਤੁਰਵੇਦੀ ਵਰਗਾ ਬੰਦਾ ਕਿਹੜਾ ਨਾ ਕੋਈ ਦਬਾਅ ਆ, ਨਾ ਕੋਈ ਪੈਸਾ ਆ, ਨਾ ਕੋਈ ਗੱਲ ਹੈ, ਇਹ ਕਿਉਂ ਕਰਾਏਗਾ?
ਹਾਂਜੀ ਜੀ ਹੂੰ ਜੀ।
ਸੋ ਇਹ ਗੱਲਾਂ ਮੈਨੂੰ ਇਹਦੇ ਇਹਦੇ ਕੈਂਡੀਡੇਚਰ ਸੀਰੀਅਸਨੈਸ ਦਿਖਾਈ ਨਹੀਂ ਸੀ ਦਿੰਦੀ।
ਹੂੰ
ਮੈਨੂੰ ਨਹੀਂ ਸੀ ਲੱਗਦਾ ਕਿ ਇਹ ਸੀਰੀਅਸ ਕੈਂਡੀਡੇਟ।
ਹੂੰ ਠੀਕ ਹੈ। ਸੋ ਵੇਲੇ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਬਾਅਦ।